ਜਦੋਂ ਇਹਨਾਂ ਦੇ ਖਿਲਾਫ ED ਜਾਂਦੀ ਹੈ ਤੇ ਇਹਨਾਂ ਦੇ ਸਾਥੀ ਇਹਨਾਂ ਦੀ ਤੁਲਨਾ ਸ਼ਹੀਦ ਆਜ਼ਮ ਭਗਤ ਸਿੰਘ ਨਾਲ ਸ਼ੁਰੂ ਕਰ। Bhagwant Mann ਪਾਰਟੀ ਦਾ ਪ੍ਰਧਾਨ ਸੀ, ਇਸੇ ਕੇਜਰੀਵਾਲ ਨੇ Sukhpal singh khaira ਜੀ ਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ। ਜਿਹਦੇ ਨਾਲ ਤੁਸੀਂ ਰੋਟੀ ਸਾਂਝੀ ਕੀਤੀ ਹੋਏ, ਨਮਕ ਇਕੱਠਿਆਂ ਖਾਧਾ ਹੋਏ, ਜੇ ਉਹਦੇ ਨਾਲ ਤੁਸੀਂ ਇਹ ਕੰਮ ਕਰ ਸਕਦੇ ਹੋ ਤੇ ਬਗਾਨਿਆਂ ਨਾਲ ਤੁਸੀਂ ਕੀ ਕਰ ਸਕਦੇ?
ਜਿਸ ਨਾਲ ਇਕੱਠੇ ਰੋਟੀ ਖਾਧੀ ਉਸ ਨਾਲ ਇਓਂ ਕਰ ਰਹੇ, ਫਿਰ ਲੋਕਾਂ ਦਾ ਕੀ ਕਰੋਗੇ? ਇਹ ਸਵਾਲ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਿਆ। ਬਾਜਵਾ ਨੇ ਮਾਨ ਨੂੰ ਪੁਰਾਣਾ ਵੇਲਾ ਚੇਤੇ ਕਰਵਾਇਆ ਜਦੋਂ ਖਹਿਰਾ ਤੇ ਮਾਨ ਇਕੱਠੇ ਇੱਕੋ ਪਾਰਟੀ 'ਚ ਹੁੰਦੇ ਸਨ, ਜਦੋਂ Arvind Kejriwal ਨੇ ਖਹਿਰਾ ਨੂੰ ਵਿਰੋਧੀ ਧਿਰ ਦਾ ਲੀਡਰ ਲਾਇਆ ਸੀ। ਪ੍ਰਤਾਪ ਸਿੰਘ ਬਾਜਵਾ ਨੇ ਕੇਜਰੀਵਾਲ ਦੀ ਦੋਗਲੀ ਨੀਤੀ ਤੇ ਵੀ ਸਵਾਲ ਖੜੇ ਕੀਤੇ ਨੇ।
ਦੋ ਸਾਲ ਪਹਿਲੇ ਲੋਕਾਂ ਨੇ ਬਹੁਤ ਆਸਾਂ ਉਮੀਦਾਂ ਨਾਲ ਇੱਥੇ ਗਵਰਨਮੈਂਟ ਲੈ ਕੇ ਆਂਦੀ, ਬਦਲਾਵ ਦੇ ਨਾਂ ਥੱਲੇ ਕਿ ਇਹੋ ਜਿਹੇ ਲੋਕ ਲੈ ਕੇ ਆਵਾਂਗੇ, ਜਿਹਦੇ ਵਿੱਚ ਸਾਰਿਆਂ ਨਾਲੋਂ ਪਹਿਲਾ ਪੁਆਇੰਟ ਹੀ ਇਹ ਸੀ ਕਿ ਇਸ ਦੇਸ਼ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ, ਹਿਊਮਨ ਰਾਈਟਸ ਨੇ, ਸਾਡਾ ਸੈਕੂਲਰ ਕਿਰਦਾਰ ਹੈ, ਉਹਦੇ ਤੇ ਪਹਿਰਾ ਇਹ ਸਰਕਾਰ ਦੇਗੀ। ਠੀਕ ਕਿਹਾ ਸਾ Sukhpal singh khaira ਜੀ, ਇਹਨਾਂ ਦੇ ਆਪ ਦੇ ਸੁਪਰੀਮੋ ਜਿਹੜੇ ਨੇ ਇੱਕ ਇਹਨਾਂ ਦੇ ਆਪਣੇ, ਜਦੋਂ ਇਹਨਾਂ ਦੇ ਖਿਲਾਫ ED ਜਾਂਦੀ ਹੈ ਤੇ ਇਹਨਾਂ ਦੇ ਸਾਥੀ ਇਹਨਾਂ ਦੀ ਤੁਲਨਾ ਸ਼ਹੀਦ ਆਜ਼ਮ ਭਗਤ ਸਿੰਘ ਨਾਲ ਸ਼ੁਰੂ ਕਰ। ਸਤਿੰਦਰ ਜੈਨ ਜੀ ਨੂੰ ਉਹਨਾਂ ਦੀ ਵੀ ਕਿਸੇ ਫਰੀਡਮ ਫਾਈਟਰ ਨਾਲ ਤੁਲਨਾ ਕਰ ਦਿੰਦੇ, ਇਹਨਾਂ ਦੇ ਸਿਸੋਦੀਆ ਸਾਹਿਬ ਦੀ ਵੀ ਤੁਲਨਾ ਫਰੀਡਮ ਫਾਈਟਰਸ ਨਾਲ ਹੋ ਜਾਂਦੀ। ਕੇਜਰੀਵਾਲ ਸਾਹਿਬ, ਇੱਕ ਪਾਸੇ ਤੁਹਾਡੀ ਆਪਣੀ ਸਰਕਾਰ ਹੈ, ਤੁਸੀਂ ਹਰ ਰੋਜ਼ ਇਲਜ਼ਾਮ ਬੀਜੇਪੀ ਦੀ ਸਰਕਾਰ ਤੇ ਤੇ ਮੋਦੀ ਹੋਣਾਂ ਦੀ ਸਰਕਾਰ ਤੇ ਸੈਂਟਰ ਦੀਆਂ ਏਜੰਸੀਆਂ ਦੀ ਦੁਰਵਰਤੋਂ ਦੀ ਗੱਲ ਕਰਦੇ ਹੋ, ਤੇ ਦੂਜੇ ਪਾਸੇ ਉਹੀ ਚੀਜ਼ ਤੁਹਾਡਾ ਨੁਮਾਇੰਦਾ ਪੰਜਾਬ ਦਾ ਮੁੱਖ ਮੰਤਰੀ ਸੇਮ, ਉਹਨਾਂ ਕੋਲ ਤੇ ਅੱਠ ਸੱਤ ਏਜੰਸੀਆਂ ਨੇ, ਤੁਹਾਡੇ ਕੋਲ ਤਾਂ ਇਕੱਲੀ ਇੱਕ ਵਿਜੀਲੈਂਸ ਹੈ। ਜੇ ਇੱਕ ਨਾਮਵਰ ਆਪਣੇ ਸਦ ਵੇਖੋ, ਸਾਰਿਆਂ ਨੂੰ ਅਫਸੋਸ ਦੀ ਗੱਲ, ਬਾਕੀਆਂ ਦਾ ਤੇ ਭਗਵੰਤ ਮਾਨ ਕੋ ਥੋੜਾ ਮੋਟਾ ਵਾਕਫ ਹੋਏਗਾ, ਸਾਡੇ ਨਾਲ ਵੀ ਪਾਰਲੀਮੈਂਟ ਚ ਰਿਹਾ, ਚਲੋ ਸਾਡੇ ਨਾਲ ਤੇ ਕਿਤੇ ਚਾਹ ਦਾ ਕੱਪ ਜਾਂ ਕਾਫੀ ਦਾ ਕੱਪ ਸਾਂਝਾ ਕੀਤਾ ਹੋਵੇਗਾ। ਉਹ Sukhpal singh khaira ਨਾਲ ਤੇ ਦੋ ਸਾਲ ਜਾਂ ਤਿੰਨ ਸਾਲ ਉਸੇ ਪਾਰਟੀ 'ਚ ਰਹੇ। Bhagwant Mann ਪਾਰਟੀ ਦਾ ਪ੍ਰਧਾਨ ਸੀ, ਇਸੇ ਕੇਜਰੀਵਾਲ ਨੇ Sukhpal singh khaira ਜੀ ਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ। ਜਿਹਦੇ ਨਾਲ ਤੁਸੀਂ ਰੋਟੀ ਸਾਂਝੀ ਕੀਤੀ ਹੋਏ, ਨਮਕ ਇਕੱਠਿਆਂ ਖਾਧਾ ਹੋਏ, ਜੇ ਉਹਦੇ ਨਾਲ ਤੁਸੀਂ ਇਹ ਕੰਮ ਕਰ ਸਕਦੇ ਹੋ ਤੇ ਬਗਾਨਿਆਂ ਨਾਲ ਤੁਸੀਂ ਕੀ ਕਰ ਸਕਦੇ? ਕੀ ਤੁਹਾਡੇ ਤੋਂ ਲੋਕ, ਦੂਜੇ ਸਿਆਸੀ ਵਿਰੋਧੀ ਕੀ ਤੁਹਾਡੇ ਤੋਂ ਆਸ ਉਮੀਦ ਕਰਨ?